ਉਹ ਕਿੱਥੇ ਲਈ ਜਾਂਦਾ ਹੈਗਾ ਹੈ?
ਕੀ ਆ?
ਕਿੱਥੇ ਲੈ ਕੇ ਕਿੱਧਰ ਜਾਣਾ ਮੈਨੂੰ ਤੂੰ?
ਸਾਡੇ ਮੰਮੀ ਪਾਪਾ ਕੋਲ।
ਉੱਥੇ ਕੀ ਹੈਗਾ?
ਉੱਥੇ ਤੂੰ ਚੱਲ ਤਾਂ ਸਹੀ।
ਕਿਆ ਕੰਮ ਤਾਂ ਦੱਸ, ਕੀ ਕਰਦੇ ਨੇ ਉਹ?
ਆ ਤੂੰ ਚੱਲ ਤਾਂ ਸਹੀ।
ਚੱਲ ਲੈ ਕੇ ਚੱਲ, ਪਹਿਲਾਂ ਦੇਖਦੇ ਆ ਕਿੱਧਰ ਲੈ ਕੇ ਜਾਣਾ ਤੂੰ। ਬੰਦ ਕਰ ਦਈਏ ਗੱਡੀ।
ਆਇਆ ਮਾਰਸ਼ਲ ਇੱਧਰ ਦੀ।
ਆ ਗਿਆ, ਆ ਗਿਆ, ਚੱਲ ਚੱਲ।
ਹਾਂ।
ਉਹ ਟਾਕੀ ਤਾਂ ਲਾ ਜਾਂਦਾ।
ਆ ਜਾ।
ਲੈ ਕੇ ਕਿੱਧਰ ਜਾਣਾ?
ਤੂੰ ਆ ਜਾ, ਦੱਸਦਾ ਹੁਣੇ।
ਲੈ ਇਹ ਤਾਂ ਕਿੱਧਰ ਵਾੜ ਲਿਆ ਗੁਫਾ ਜੀ ਚ, ਕੋਈ ਪਤਾ ਤਾਂ ਲੱਗਦਾ ਨਹੀਂ।
ਤੂੰ ਆਇਆ।
ਕਿਤੇ ਊਂ ਨਾ ਮੈਨੂੰ ਜੇਲ੍ਹ ਜੂਲ ਚ ਲੈ ਜੀ।
ਨਹੀਂ।
ਹੈ ਕਰਾਉਂਦੇ ਕੀ ਨੇ ਇੱਥੇ?
ਨਹੀਂ।
ਪਤਾ ਹੀ ਨਹੀਂ ਲੱਗ ਰਿਹਾ ਯਾਰ। ਇਹ ਤਾਂ ਹੋਰ ਹੀ ਕਿਤੇ ਲੈ ਆਇਆ ਤੂੰ। ਕਿਹੜੇ ਮੰਮੀ ਪਾਪਾ ਤੇਰੇ ਦੱਸ?
ਆ ਤੇ ਆ।
ਕੀ ਕਰਦੇ ਨੇ ਇਹ?
ਵੇਟ ਲੂਸ ਕਰਾਉਂਦੇ ਨੇ, ਵਧਾਉਂਦੇ ਵੀ ਆ।
ਅੱਛਾ ਅੱਛਾ, ਕੀ ਤੋਂ ਪੁੱਛੀਏ ਸਾਰੀ ਜਾਣਕਾਰੀ?
ਹਾਂ।
ਕੀ ਤੋਂ ਲਈਏ?
ਹੈਂ?
ਕੀ ਤੋਂ ਲਈਏ ਜਾਣਕਾਰੀ?
ਜੀ ਤੋਂ ਪੁੱਛੋ।
ਅੱਛਾ,
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਇਹ ਦੱਸੋ ਜੀ, ਆਪਾਂ ਸ਼ਹਿਰ ਕਿਹੜੇ 'ਚ ਖੜੇ ਆਂਗੇ?
ਆਪਾਂ ਜੀ ਅਬੋਹਰ ਸ਼ਹਿਰ ਦੇ ਵਿੱਚ ਖੜੇ ਹਾਂ ਜੀ, ਹਨੂੰਮਾਨਗੜ੍ਹ ਰੋਡ ਤੇ ਜੀ।
ਠੀਕ ਹੈ ਜੀ।
ਹਾਂਜੀ।
ਬੱਚਾ ਕਹਿੰਦਾ ਵੀ ਭਲਾ ਕਰ ਰਹੇ ਨੇ ਮੇਰੇ ਮੰਮੀ ਪਾਪਾ, ਕੀ ਭਲਾ ਕਰੀ ਜਾਂਦੇ ਹੋ ਇਹੋ ਜਿਹਾ ਤੁਸੀਂ?
ਭਲਾ ਜੀ ਦੇਖੋ, ਕੋਈ ਵੀ ਜਿੱਦਾਂ ਕਹਿੰਦੇ ਹੁੰਦੇ ਕਿ ਚਲੋ ਆਪਾਂ ਮੋਟਾਪਾ, ਆਪਾਂ ਇਹ ਨਹੀਂ ਕਹਿੰਦੇ ਕਿ ਰੋਗ ਹੈ ਜਾਂ ਕਿੱਦਾਂ, ਪਰ ਇਹ ਸਾਰੀਆਂ ਬਿਮਾਰੀਆਂ ਤੋਂ ਵੱਡੀ ਬਿਮਾਰੀ ਹੈ ਜੀ ਇਹ।
ਮੋਟਾਪਾ ਵੀ, ਮੋਟਾਪਾ ਘਟਾਉਣੇ ਹੋ ਤੁਸੀਂ?
ਹਾਂਜੀ, ਤਾਂ ਬਿਲਕੁਲ ਜੀ, ਜਿੱਦਾਂ ਅਸੀਂ ਨਿਜਾਤ ਪਾਈ ਹੈ ਮੋਟਾਪੇ ਤੋਂ, ਉੱਦਾਂ ਆਪਾਂ ਅੱਗੇ ਵੀ ਇਸ ਇਲਾਕੇ ਦੇ ਵਿੱਚ, ਇਸ ਆਪਣੇ ਇਸ ਪੂਰੇ ਪੰਜਾਬ ਦੇ ਵਿੱਚ, ਬਾਹਰ ਇੰਟਰਨੈਸ਼ਨਲ ਲੈਵਲ 'ਤੇ ਸਾਰੇ ਹੀ ਆਪਾਂ ਲੋਕਾਂ ਨੂੰ ਜਿੰਨੀ ਇਹਦੀ ਜਾਣਕਾਰੀ ਦੇ ਰਹੇ ਹਾਂ ਅਤੇ ਰਿਜ਼ਲਟ ਦੇ ਰਹੇ ਹਾਂ ਜੀ।
ਹੂੰ ਹੂੰ ਠੀਕ ਆ। ਤੁਸੀਂ ਨੇ ਆਪਦਾ ਵੀ ਮੋਟਾਪਾ ਘਟਾਇਆ?
ਬਿਲਕੁਲ ਜੀ, ਮੇਰਾ 100 ਤੇ 22.5 ਕਿਲੋ weight ਸੀ ਜੀ, ਜਿਹੜਾ ਕਿ 90 ਕਿਲੋ 'ਤੇ ਆ ਗਿਆ, ਤੁਹਾਡੇ ਸਾਹਮਣੇ ਹੈ ਜੀ।
ਹੂੰ 122 ਕਿਲੋ ਬਹੁਤ ਜ਼ਿਆਦਾ ਹੁੰਦਾ ਬਾਈ।
ਹਾਂਜੀ, ਫੋਟੋ ਤੁਹਾਨੂੰ, ਹਾਂ ਫੋਟੋ ਤੁਸੀਂ ਦੇਖੋ ਮੇਰੀ, ਉਹਦੇ 'ਤੇ ਪਤਾ ਲੱਗੂਗਾ ਜੀ।
ਤੁਹਾਡੇ ਪਰਿਵਾਰ 'ਚ ਹੁਣ ਕਿਹਨੇ ਘਟਾਇਆ?
ਇਹ ਮੇਰੇ ਵਾਈਫ ਨੇ ਜੀ।
ਇਹਨਾਂ ਨਾਲ ਕਰ ਲਈ ਗੱਲਬਾਤ?
ਕਰੋ ਜੀ ਕਰੋ, ਬਿਲਕੁਲ।
ਸਤਿ ਸ਼੍ਰੀ ਅਕਾਲ ਭੈਣੇ, ਤੁਸੀਂ ਨੇ ਵੀ weight ਘਟਾਇਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, 15 ਕਿਲੋ ਘਟਾ।
ਪੂਰੇ ਪਰਿਵਾਰ ਨੇ ਘਟਾ ਲਿਆ ਮਤਲਬ?
ਹਾਂਜੀ, ਪੂਰੇ ਪਰਿਵਾਰ ਨੇ।
ਕਿੰਨੇ ਟਾਈਮ 'ਚ ਘਟਵਾਇਆ?
ਮੈਂ 2.5 ਮਹੀਨਿਆਂ 'ਚ, 3 ਮਹੀਨੇ ਵੈਸੇ ਲਿਆ, 2.5 ਮਹੀਨਿਆਂ 'ਚ 15 ਕਿਲੋ weight lose ਕੀਤਾ।
ਠੀਕ ਹੈ ਜੀ। ਹੂੰ
ਹੋਰ ਲੇਡੀਜ਼ ਪ੍ਰੋਬਲਮ ਜੋ ਉਹ ਮੇਰੀਆਂ ਸਹੀ ਹੋਈਆਂ ਜੀ।
ਠੀਕ ਹੈ। ਤੁਹਾਡਾ ਤਾਂ ਬੇਟਾ ਹੀ ਬਹੁਤ ਬੋਲਦਾ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ, ਨਹੀਂ ਜੀ ਨਹੀਂ।
ਅੱਛਾ, ਪਹਿਲਾਂ ਵੀ ਇਹੀ ਬੋਲਦਾ ਸੀ ਇਹ? ਹਾਂ।
ਹਾਂਜੀ, ਇਹਨਾਂ ਦੇ ਤਾਂ ਇਹ ਤਾਂ ਛੋਟਾ ਹੁੰਦਾ ਹੈ ਵੀ ਮਤਲਬ ਬਿਮਾਰ ਹੋ ਗਿਆ, ਇਸ ਕਰਕੇ ਥੋੜ੍ਹਾ ਜਿਹਾ ਵੀ ਵੀਕ ਸੀਗਾ ਅਤੇ ਫਿਰ ਨਿਊਟ੍ਰੀਸ਼ਨ ਨਾਲ ਵਧਾਉਣ ਨਾਲ ਇਹਦਾ ਫਿਰ ਸਹੀ ਹੋਇਆ।
ਹੂੰ ਹੂੰ ਅੱਛਾ, ਇਹਨੇ ਵੀ, ਬੱਚੇ ਨੇ ਵੀ ਨਿਊਟ੍ਰੀਸ਼ਨ ਖਾਧਾ?
ਹਾਂਜੀ ਹਾਂਜੀ, ਨਿਊਟ੍ਰੀਸ਼ਨ ਖਾਧਾ ਜੀ।
ਪਹਿਲਾਂ ਬਿਲਕੁਲ ਨਹੀਂ ਸੀ ਬੋਲਦਾ ਇਹ।
ਨੋ ਨੋ, ਨਹੀਂ ਜੀ।
ਹੁਣ ਤਾਂ ਇਹ ਗੱਡੀ 'ਚ ਲਿਆਇਆ ਮੈਨੂੰ, ਆਪ ਕਹਿੰਦਾ ਮੇਰੇ ਮੰਮੀ ਪਾਪਾ ਨੂੰ ਮਿਲ, ਬਹੁਤ ਜ਼ਿਆਦਾ ਬੋਲਦਾ।
ਹਾਂਜੀ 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 ਹਾਂਜੀ, ਹੁਣ ਬੋਲਦਾ ਜੀ।
ਜੇ ਮਤਲਬ ਹੋਰ ਬੱਚੇ ਜਿਹੜੇ ਮਤਲਬ ਸੁਸਤ ਜਿਹੇ ਨੇਗੇ, ਉਹ 'ਚ ਇਹ ਲੈਣ, ਆਹ ਬੱਚੇ ਵਾਂਗੂ ਬੋਲੂਗਾ ਜੀ?
ਹਾਂਜੀ ਹਾਂਜੀ, ਇਹ ਲੈਣ। ਹਾਂਜੀ, ਬੋਲਣਗੇ, ਜ਼ਰੂਰ ਬੋਲਣਗੇ।
ਠੀਕ ਹੈ। ਕੀ ਨਾਮ ਕੀ ਹੈ ਬਈ ਤੇਰਾ?
ਗੁਰਕੀਰਤ ਸਿੰਘ।
ਗੁਰਕੀਰਤ ਸਿੰਘ। ਪਹਿਲਾਂ ਘੱਟ ਬੋਲਦਾ ਸੀ ਹੈਂ?
ਹਾਂ।
ਹੁਣ ਤਾਂ ਪੂਰੇ 8 ਹੀ ਪਾਉਣਾ ਹੈ।
ਹਾਂ।
ਠੀਕ ਆ, ਠੀਕ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨੇ ਵੀ weight lose ਕਰਿਆ ਜੀ?
ਹਾਂਜੀ।
ਕਿੰਨਾ weight lose ਕਰਿਆ ਤੁਸੀਂ?
ਮੈਂ 7 ਕਿੱਲੋ ਕੀਤਾ ਜੀ ਸਵਾ ਮਹੀਨੇ 'ਚ।
ਠੀਕ ਆ।
ਹਾਂਜੀ।
ਤੇ ਸਕਿਨ ਤੇ ਵੀ ਬਹੁਤ ਗਲੋ ਆਇਆ ਪਿਆ, ਇਹਦਾ ਕੀ ਰਾਜ਼ ਹੈ ਜੀ?
ਇਹ ਐਕਚੁਅਲੀ ਮੈਂ ਜੋ ਵੀ ਚੀਜ਼ ਲੈਂਦੀ ਹਾਂ ਨਾ, ਪਹਿਲੀ ਗੱਲ ਤਾਂ ਮੈਂ ਇਨਗਰੀਡੀਐਂਟ ਬਹੁਤ ਜ਼ਰੂਰੀ ਦੇਖਦੀ ਹਾਂ। ਮੈਂ weight loss ਕਰਨ ਤੋਂ ਬਾਅਦ ਇਹਨਾਂ ਦਾ ਸਕਿਨ ਬੂਸਟਰ ਲਿਆ ਅਤੇ ਉਹਦੇ ਵਿੱਚ ਕੀ ਹੈ, ਆਪਣੇ ਬਾਇਓਟਿਨ ਵੀ ਹੈ, ਕੋਲੇਜਨ ਵੀ ਹੈ, ਵਿਟਾਮਿਨ ਸੀ ਵੀ ਹੈ, ਜੋ ਆਪਣੀ ਸਕਿਨ ਅਤੇ ਵਾਲਾਂ ਵਾਸਤੇ ਵੈਸੇ ਹੀ ਬਹੁਤ ਚੰਗਾ।
ਠੀਕ ਆ। ਮਤਲਬ ਤੁਸੀਂ ਜਿਹੜੀ ਵੀ ਚੀਜ਼ ਲੈਂਦੇ ਹੋ ਸਰਚ ਕਰਕੇ ਲੈਂਦੇ ਹੋ ਪੂਰੀ ਫੁੱਲ ਤਸੱਲੀ ਬਖਸ਼, ਜਿੰਨਾ ਟਾਈਮ ਕੰਮ ਨਹੀਂ ਹੁੰਦਾ ਉਹਨਾਂ ਟਾਈਮ ਲੈਂਦੇ ਨਹੀਂ ਹੈਗੇ।
ਬਿਲਕੁਲ, ਮੈਂ ਬਿਲਕੁਲ ਨਹੀਂ ਲੈਂਦੀ ਇੱਦਾਂ ਕੋਈ ਵੀ ਚੀਜ਼, ਬਿਲਕੁਲ। ਹਾਂਜੀ, ਮੈਂ ਦੋ ਚੀਜ਼ਾਂ ਪਹਿਲੇ ਵੀ ਮਤਲਬ ਪੀਤੀਆਂ ਨੇ ਇਹਦੇ ਵਿੱਚ ਹੀ, ਬਟ ਮੈਂ ਇਹਨਾਂ ਦਾ ਰਿਜ਼ਲਟ ਬਹੁਤ ਅੱਛਾ ਆਇਆ।
ਅੱਜ ਸਵਾਦ ਆ ਗਿਆ ਜੀ?
ਹਾਂਜੀ, ਬਿਲਕੁਲ।
ਕਿੰਨਾ weight lose ਕਰਿਆ ਜੀ ਤੁਸੀਂ ਨੇ?
7 ਕਿੱਲੋ ਜੀ। ਹਾਂ।
7 ਕਿਲੋ। ਤੇ ਤੁਸੀਂ ਨੇ ਸਰਚ ਕਰ ਲਿਆ, ਜਿਹੜੀਆਂ ਹੋਰ ਭੈਣਾਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਘਟਾਓ ਵਜ਼ਨ?
ਬਿਲਕੁਲ ਜੀ, ਬਿਲਕੁਲ। ਇਹਦੇ 'ਚ ਕੋਈ ਨੁਕਸਾਨ ਨਹੀਂ ਹੈ, ਆਪਣਾ weight ਘੱਟ ਹੋ ਰਿਹਾ, ਉਹਦੇ ਵਿੱਚ ਤਾਂ ਕੋਈ ਉਹ।
ਇੱਕ ਵੱਡੀ ਗੱਲ ਹੋਰ ਆ ਜੀ, ਵੀ ਇਹ ਕਹਿ ਦਿੰਦੇ ਨੇ ਵੀ ਸਾਰਾ ਕੁਝ ਛੱਡ ਦੋ, ਖਾਣਾ ਨਹੀਂ ਹੈਗਾ, ਪੀਣਾ ਨਹੀਂ ਹੈਗਾ, ਉਹ ਕੁਛ ਤਾਂ ਨਹੀਂ ਕਰਿਆ ਇਹਨਾਂ ਨੇ?
ਹਾਂਜੀ। ਬਿਲਕੁਲ ਨਹੀਂ, ਬਿਲਕੁਲ ਨਹੀਂ। ਪੂਰਾ ਖਵਾ ਪਿਆ ਕੇ ਕੋਈ ਇੱਦਾਂ ਦਾ ਕੁਛ ਵੀ ਨਹੀਂ ਕਿ ਤੁਸੀਂ ਕੁਛ ਛੱਡਣਾ ਜਾਂ ਕੁਛ। ਨਹੀਂ।
ਅੱਛਾ, ਇੱਕ ਇਹ ਗਾਰੰਟੀ ਜੀ ਵੀ ਦਿੰਦੇ ਹੁੰਦੇ ਨੇ, ਉਹ ਕੀ ਗਾਰੰਟੀ ਹੈ ਜੀ?
ਗਰੰਟੀ ਹੈ, ਜੇ weight loss ਨਹੀਂ ਹੁੰਦਾ ਤਾਂ ਪੈਸੇ ਵਾਪਸ ਕਰ ਦਿੰਦੇ ਨੇ। ਹਾਂਜੀ।
ਅੱਛਾ, ਕਿੰਨੇ ਦਿਨਾਂ 'ਚ ਫਰਕ ਪੈਣ ਲੱਗ ਜਾਂਦਾ?
ਹਫ਼ਤੇ ਵਿੱਚ ਫਰਕ ਆਪਾਂ ਨੂੰ ਦਿਖਣ ਲੱਗ ਜਾਂਦਾ।
ਅੱਛਾ, ਵੀ ਜੇ ਹਫ਼ਤੇ ਦੇ ਵਿੱਚ ਪੈਂਦਾ ਨਹੀਂ ਹੈਗਾ ਫਰਕ, ਪੈਸੇ ਵਾਪਸ।
ਹੂੰ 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 ਬਿਲਕੁਲ।
ਜੇ ਮਤਲਬ ਡੱਬਾ ਖੋਲ੍ਹ ਲਿਆ ਮਤਲਬ ਥੋੜ੍ਹਾ
ਹਾਂਜੀ, ਡੱਬਾ ਖੋਲ੍ਹਿਆ ਵੀ ਵਾਪਸ ਕਰ ਲੈਂਦੇ ਆ ਜੇ ਤੁਹਾਨੂੰ ਫਰਕ ਨਹੀਂ ਪੈਂਦਾ ਤੇ।
ਇਹ ਵੱਡੀ ਗੱਲ ਆ ਜੀ ਮਿੱਤਰੋ, ਜੇ ਕਿਸੇ ਨੇ ਮੋਟਾਪਾ ਘਟਾਉਣਾਗਾ, ਸਾਰੀਆਂ ਗੱਲਾਂ ਦੱਸੀ ਦਿੱਤੀਆਂ ਬਾਈ ਨੇ। ਤੇ ਇੱਧਰ ਆਹ ਬਾਈ ਨੇ weight ਵਧਾਇਆ ਜੀ ਹੈਂ।
ਹਾਂਜੀ,
ਮੈਂ ਆਪਣੇ ਆਪ ਨੂੰ ਫਿਟ ਕੀਤਾ ਜੀ। ਪਹਿਲਾਂ ਬਹੁਤ ਸਾਰੇ ਹੈਲਥ ਇਸ਼ੂ ਸੀਗੇ, ਕਮਜ਼ੋਰੀ ਸੀ ਸਰੀਰ ਦੇ ਵਿੱਚ, ਖੂਨ ਬਹੁਤ ਘੱਟ ਸੀਗਾ।
ਹਾਂ, ਅੱਛਾ,
ਸੋ ਮੈਂ ਆਪਣੇ ਆਪ ਨੂੰ ਫਿਟ ਕੀਤਾ ਨਿਊਟ੍ਰੀਸ਼ਨ ਦੇ ਨਾਲ। ਸੋ ਹੁਣ ਮੈਂ ਬਹੁਤ ਫਿੱਟ ਹਾਂ, ਮੇਰਾ ਖੂਨ ਵੀ ਪੂਰਾ, ਲੀਵਰ ਵੀ ਸਹੀ ਆ ਮੇਰਾ, ਖਾਧਾ ਪੀਤਾ ਪਚਦਾ ਵਧੀਆ, ਸਕਿੰਨ ਵੀ ਲਾਈਟ ਹੋ ਗਈ ਆ।
ਹੂੰ, ਓਕੇ, ਠੀਕ ਹੈ,
ਸੋ ਸਾਰਾ ਕੁਛ ਹੀ ਮੇਰੀ ਬਾਡੀ ਦਾ ਜਿਹੜਾ ਇੰਟਰਨਲ ਪ੍ਰੋਬਲਮ ਸਾਰੀਆਂ ਠੀਕ ਹੋ ਗਈਆਂ ਅਤੇ ਹੁਣ ਮੈਂ ਆਪਣੇ ਆਪ ਨੂੰ ਯੰਗ ਅਤੇ ਹੈਲਥੀ ਫੀਲ ਕਰਦਾ ਪੂਰਾ ਵਧੀਆ।
ਹਾਂ,
ਜਿੰਨੀ ਮੇਰੀ ਉਮਰ ਆ, ਮੈਂ ਉਸ ਉਮਰ ਨੂੰ ਫੀਲ ਕਰਦਾ।
ਠੀਕ ਹੈ ਜੀ, ਠੀਕ ਹੈ। ਤੇ
ਅਸੀਂ ਤਾਂ ਜੀ ਦੇਖੋ ਇੱਕ ਮੈਂ ਗੱਲ ਕਹਿਣੀ ਚਾਹਣਾ ਵੀ ਜਿਹੜੇ ਵੀ ਮੇਰੇ ਭਰਾਵਾਂ ਨੇ ਉਹਨਾਂ ਦੀ ਇੱਛਾ ਹੈ ਕਿ ਅਸੀਂ ਵਿਆਹ ਵਾਲੇ ਜਿਹੜੇ ਪੈਂਟ ਕੋਟ ਟੰਗੇ ਪਏ ਉਹ ਦੁਬਾਰਾ ਪਾਉਣੇ ਆ, ਉਹ ਪਵਾ ਦਿਆਂਗੇ।
ਹੂੰ, ਹਾਂਜੀ, ਹਾਂ, ਅੱਛਾ, ਵੀ ਮਤਲਬ ਤੁਹਾਡੇ ਕੰਮ ਆਉਣਗੇ ਉਹ ਕੋਟ ਪੈਂਟ,
ਕਿਉਂਕਿ ਕਿਸੇ ਦੇ ਵੀ ਦੇਖੋ ਆਪਾਂ ਦੇਖਦੇ ਹਾਂ ਤਾਂ ਹਾਂ, ਤਾਂ ਉਹਨਾਂ ਨੇ ਕਿੰਨੇ ਕਿੰਨੇ ਮਹਿੰਗੇ ਕੱਪੜੇ ਬਣਾਏ ਹੁੰਦੇ ਆ, ਪਰ 2-3 ਸਾਲ ਬਾਅਦ ਉਹ ਬਾਡੀ ਐਦਾਂ ਦੀ ਹੋ ਜਾਂਦੀ ਕਿ ਕੋਈ ਵੀ ਬਟਨ ਨਹੀਂ ਬੰਦ ਹੁੰਦਾ ਉਹਨਾਂ ਦਾ।
ਵਿਆਹਾਂ 'ਚ ਮਹਿੰਗੇ ਮਹਿੰਗੇ ਹੁੰਦੇ ਨੇ, ਆਪਾਂ ਨੂੰ ਪਤਾ ਹੀ। ਹੂੰ।
ਤਾਂ ਉਹ ਆਪਾਂ ਬਟਨ ਬੰਦ ਕਰਾ ਦਿਆਂਗੇ, ਖੁੱਲ੍ਹੇ ਕਰਾ ਦਿਆਂਗੇ।
ਇੱਕ ਵੱਡੀ ਗੱਲ ਹੋਰ ਆ ਬਈ, ਤੁਸੀਂ ਦੂਰ ਹੀ ਬਹੁਤ ਬੈਠੇ ਹੋ, ਅਬੋਹਰ ਬੈਠੇ ਹੋਗੇ, ਜੇ ਕਿਸੇ ਨੇ ਘਰੇ ਬਹਿ ਕੇ ਮੰਗਵਾਉਣਾ ਹੋਵੇ ਇਹ ਪ੍ਰੋਡਕਟ ਆ ਜਿਹੜਾ, ਇੱਥੇ ਆਉਣਾ ਪਊ, ਕੀ ਕਰਨਾ ਪਊ ਸਿਸਟਮ, ਉਹ ਜ਼ਰੂਰ ਸਮਝਾਓ।
ਹਾਂਜੀ ਹਾਂਜੀ। ਦੇਖੋ ਜੀ, ਅਬੋਹਰ ਦੇ ਵਿੱਚ ਆਪਾਂ ਬੈਠੇ ਹਾਂ, ਇਹ ਗੱਲ ਤਾਂ ਕਹਿੰਦੇ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਕੋਈ ਧੋਖਾ ਫਰਾਡ ਹੈ।
ਹੂੰ
ਤੁਸੀਂ ਇੱਥੇ ਵੀ ਵਿਜ਼ਿਟ ਕਰ ਸਕਦੇ ਹੋ, ਹਨੂੰਮਾਨਗੜ੍ਹ ਰੋਡ 'ਤੇ ਨੇੜੇ ਗੁਰਦੁਆਰਾ ਬਾਬਾ ਦੀਪ ਸਿੰਘ।
ਹੂੰ ਹੂੰ
ਜੇਕਰ ਕੋਈ ਨਹੀਂ ਆ ਸਕਦਾ ਤਾਂ ਔਨਲਾਈਨ ਆਪਾਂ ਘਰੇ ਵੀ ਭੇਜਦੇ ਹਾਂ ਜੀ। ਆਲ ਇੰਡੀਆ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਹੈ ਜੀ, ਕੋਈ ਡਿਲੀਵਰੀ ਚਾਰਜਿਸ ਨਹੀਂ ਜੀ।
ਹੂੰ।
ਤਾਂ ਜੇਕਰ ਕੋਈ ਸੱਜਣ ਬਾਹਰ ਜਿੱਦਾਂ ਮੰਗਾ ਰਹੇ ਨੇ, ਆਪਣੇ 16 ਕੰਟਰੀਆਂ ਦੇ ਵਿੱਚ ਜਾ ਰਿਹਾ, ਜੇ ਉੱਥੇ ਮੰਗਾਉਣਾ ਉੱਥੇ ਵੀ ਆਪਾਂ ਭੇਜਦੇ ਹਾਂ ਜੀ, ਉਹਦੇ 'ਤੇ DHL ਦੇ ਚਾਰਜਿਸ ਪੈਂਦੇ ਆ ਜੀ।
ਭੇਜ ਦਿੰਦੇ ਹੋ, ਮਤਲਬ ਬਾਹਰਲੇ ਦੇਸ਼ਾਂ 'ਚ ਵੀ ਭੇਜ ਦਿੰਦੇ ਹੋ।
ਹਾਂਜੀ ਹਾਂਜੀ, ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਜੀ।
ਮੋਟਾਪਾ 100% ਘਟੂਗਾ।
ਬਿਲਕੁਲ ਜੀ, ਗਰੰਟੀ ਦੇ ਨਾਲ ਜੀ।
ਮਿੱਤਰੋ, ਆਹ ਸਾਰਾ ਪੂਰਾ ਪਰਿਵਾਰ ਵੀ ਫਿੱਟ ਹੋ ਗਿਆ ਤੇ ਨਾਲ ਗਵਾਂਢੀਆਂ ਨੂੰ ਵੀ ਫਿੱਟ ਕਰਤਾ।
ਇਹਨਾਂ ਦਾ ਇੱਕ ਬੱਚਾ ਸੀਗਾ, ਇਹਦਾ ਵੀ ਮਤਲਬ ਗਰੋ ਹੋਇਆ ਪੂਰਾ, ਕਿਡਸ ਗਰੋ ਵੀ ਇਹਨਾਂ ਨਾਲ ਵੀ ਸਕਿਨ ਬੂਸਟਰ ਹੈਗਾ। ਜੇ ਤੁਸੀਂ ਨੇ ਵੀ ਮੋਟਾਪਾ ਘਟਾਉਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਇੱਕ ਵਾਰੀ ਸੰਪਰਕ ਕਰੋ। ਜੇ ਜ਼ਿਆਦਾ ਕਾਲਾਂ ਹੋ ਜਾਂਦੀਆਂ ਨੇ, ਚੱਕੀਆਂ ਨਹੀਂ ਜਾਂਦੀਆਂ। ਸਿਰਫ WhatsApp ਤੇ ਤੁਸੀਂ ਨੇ ਹੈਲੋ ਲਿਖ ਕੇ ਭੇਜਣਾ, ਤੁਹਾਡਾ 100% ਹੱਲ ਕਰਨਗੇ। ਰਿਸ਼ਤੇਦਾਰਾਂ ਨੂੰ ਵੀਡੀਓ ਭੇਜ ਦਿਓ ਜਿਹੜੇ ਮੋਟੇ ਨੇਗੇ। ਧੰਨਵਾਦ ਜੀ।